ਪੰਜਾਬ ਸਰਕਾਰ ਨੇ ਕੇਂਦਰ ਵੱਲ ਪਿਆ ਅੱਠ ਹਜ਼ਾਰ ਕਰੋੜ ਵਾਪਸ ਲਿਆਉਣ ਦੀ ਤਰਕੀਬ ਲੱਭ ਲਈ ਹੈ। ਜੀ ਹਾਂ, ਮੁੱਖ ਮੰਤਰੀ ਬਸ ਛੋਟੀ ਜਿਹੀ ਦਰਖਾਸਤ ਪੰਜਾਬ ਦੇ ਲੋਕਾਂ ਅੱਗੇ ਲਗਾ ਰਹੇ ਨੇ ਕਿ ਇਸ ਵਾਰ ਲੋਕਸਭਾ ਚੋਣਾਂ 'ਚ ਤੁਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਿਓ, ਫਿਰ ਦੇਖਿਓ ਪੈਸਾ ਵਾਪਸ ਲਿਆਉਂਦੇ। ਮਾਨ ਦਾਅਵਾ ਕਰ ਰਹੇ ਨੇ ਕਿ ਕੇਂਦਰ ਨੇ ਸਾਡਾ ਐਨਐਚਐਮ ਅਤੇ RDF ਦਾ ਅੱਠ ਹਜ਼ਾਰ ਕਰੋੜ ਦੇ ਕਰੀਬ ਰੋਕ ਰੱਖਿਆ ਹੈ, ਫਿਰ ਵੀ ਅਸੀਂ ਖਜ਼ਾਨਾ ਖਾਲੀ ਹੈ ਇਹ ਨਹੀਂ ਕਹਿੰਦੇ। ਇਸ ਵਾਰ ਲੋਕਸਭਾ ਚੋਣਾਂ 'ਚ ਤੁਸੀਂ ਤੇਰਾਂ ਸੀਟਾਂ ਜਿਤਾ ਦਿਓ, ਫਿਰ ਰੋਕ ਕੇ ਦਿਖਾਉਣ ਪੰਜਾਬ ਦੇ ਪੈਸੇ। ਪੰਜਾਬ 'ਚ ਸਰਕਾਰਾਂ ਭਾਵੇਂ ਬਦਲ ਜਾਣ, ਪਰ ਕੇਂਦਰ ਤੇ ਇਲਜ਼ਾਮ ਹਰ ਵਾਰ ਲੱਗਦੇ ਨੇ। ਕੇਂਦਰ ਅਕਸਰ ਹੀ ਪੰਜਾਬ ਦੇ ਨਾਲ ਵਿਤਕਰਾ ਕਰਨ ਦੇ ਇਲਜ਼ਾਮਾਂ 'ਚ ਘਿਰਦੀ ਹੈ ਤੇ RDF ਦੇ ਮੁੱਦੇ ਤੇ ਪੰਜਾਬ 'ਚ ਸਿਆਸਤ ਵੀ ਹੁੰਦੀ ਹੈ। ਉਧਰ ਕੇਂਦਰ ਵੀ ਪੰਜਾਬ ਦੀਆਂ ਸਰਕਾਰਾਂ ਤੇ ਪ੍ਰੋਟੋਕੋਲ ਫਾਲੋ ਨਾ ਕਰਨ ਦੀ ਦਲੀਲ ਦਿੰਦੀ ਰਹਿੰਦੀ ਹੈ। ਖੈਰ, ਦਾਅਵਾ ਮਾਨ ਵੱਡਾ ਕਰ ਰਹੇ ਨੇ। ਦੇਖਣਾ ਦਿਲਚਸਪ ਰਹੇਗਾ ਕਿ ਪੰਜਾਬ ਦੇ ਲੋਕ ਮਾਨ ਤੇ ਕਿੰਨਾ ਭਰੋਸਾ ਦਿਖਾਉਂਦੇ ਨੇ।
ਹੁਣ ਬਸ ਇੱਕੋ ਹੀ ਰਿਕੁਐਸਟ ਕਰਨ ਆਇਆ ਸੀ ਕਿ ਜੇ ਤੇਰਾਂ ਜ਼ੀਰੋ ਹੋ ਗਿਆ ਇਸ ਵਾਰ, ਤੇ ਇਸ ਵਾਰ ਦਸ ਦਸ ਸਾਡੇ ਪਹਿਲਾਂ ਹੀ ਨੇ ਜਿਹੜਾ ਰਾਜ ਸਭਾ 'ਚ, ਤੇ Delhi ਤੋਂ ਆ ਜਾਣਗੇ, ਹਰਿਆਣੇ ਤੋਂ, ਗੁਜਰਾਤ ਤੋਂ, ਤਾਂ ਜੇ ਸਾਡੇ ਉੱਥੇ ਪੱਚੀ ਵੀਹ ਪੱਚੀ ਉੱਥੇ ਸਾਡੇ ਬੰਦੇ ਹੋਏ ਤੇ ਦਸ ਰਾਜ ਸਭਾ ਵਾਲੇ ਵਿੱਚ ਮਿਕਸ ਕਰਕੇ, ਤਾਂ ਕੋਈ ਵੀ ਇਹੋ ਜਿਹਾ ਪੈਸਾ, ਇੱਕ ਪੈਸਾ ਕਿਸੇ ਸਕੀਮ ਦਾ ਨਹੀਂ ਹੋਊਗਾ ਜਿਹੜਾ ਸੈਂਟਰ ਸਰਕਾਰ ਬਾਇਸਡ ਹੋ ਕੇ ਰੋਕ ਸਕੇ। ਕਿਉਂਕਿ ਬਹੁਤ ਵੱਡੀ ਸਟਰੈਂਥ ਹੁੰਦੀ ਹੈ ਪਾਰਲੀਮੈਂਟ 'ਚ ਕਿ ਜਦੋਂ ਇੰਨੇ ਬੰਦੇ ਬੋਲਣ ਇਕੱਠੇ ਲਗਾਤਾਰ ਤਾਂ ਸਰਕਾਰ ਤੇ ਦਬਾਅ ਪੈਂਦਾ। ਇਸ ਗੱਲ ਦੀ ਗਰੰਟੀ ਅਸੀਂ ਲੈਂਦੇ ਹਾਂ। ਇੱਕ ਇੱਕ ਪੈਸਾ, ਚਾਹੇ ਐਨਐਚਐਮ ਦਾ ਅੱਠ ਸੌ ਕਰੋੜ ਰੁਪਇਆ ਰੋਕਿਆ ਹੋਇਆ, RDF ਦਾ ਪਚਵੰਜਾ ਸੌ ਕਰੋੜ ਰੁਪਇਆ ਰੋਕਿਆ ਹੋਇਆ, ਸਾਡਾ ਟੋਟਲ ਅੱਠ ਹਜ਼ਾਰ ਕਰੋੜ ਦੇ ਨੇੜੇ ਤੇੜੇ ਪੈਸਾ ਰੋਕਿਆ ਹੋਇਆ, ਪਰ ਫਿਰ ਵੀ ਅਸੀਂ ਕਦੇ ਖਜ਼ਾਨਾ ਖਾਲੀ ਨਹੀਂ ਕਹਿੰਦੇ। ਆਉਣ ਵਾਲੇ ਦਿਨਾਂ 'ਚ ਬਜਟ ਆਊਗਾ, ਤੁਸੀਂ ਦੇਖੋਗੇ ਕਿ ਸ਼ਾਨਦਾਰ ਬਜਟ ਪੇਸ਼ ਕਰਾਂਗੇ, ਕਿਉਂਕਿ ਅਸੀਂ ਦੋ ਸਾਲ ਦੇ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ। ਸਾਡੀ ਪਾਰਟੀ ਦਾ, ਸਾਡੇ ਸੁਪਰੀਮੋ ਦਾ, ਅਰਵਿੰਦ ਕੇਜਰੀਵਾਲ ਜੀ ਦਾ ਇਹੀ ਕਹਿਣਾ ਹੈ ਕਿ ਪਾਰਦਰਸ਼ਤਾ ਨਾਲ ਕੰਮ ਕਰੋ। ਤਿੰਨ ਕੰਮ ਕਹਿ ਕੇ ਚਾਰ ਕਰੋਗੇ, ਲੋਕ ਸ਼ਾਬਾਸ਼ੀ ਦੇਣਗੇ, ਵੱਧ ਕਰਤੇ। ਚਾਰ ਕਹਿ ਕੇ ਤਿੰਨ ਕਰੋਗੇ, ਲੋਕ ਕਹਿਣਗੇ ਕਮੀ ਰਹਿ ਗਈ। ਸੋ ਇਸ ਕਰਕੇ ਉਹ ਗੱਲ ਅਸੀਂ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈਏ, ਔਰ ਜਿਹੜੀ ਕਰ ਸਕਦੇ ਆ ਉਹਨੂੰ ਕਹਿੰਦੇ ਆ, ਤੇ ਉਹੀ ਕਹਿੰਦੇ ਆ ਜਿਹੜੀ ਕਰ ਸਕਦੇ ਆ।